ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਪਿੰਡ ਕਰਮੂਵਾਲਾ, ਜ਼ਿਲ੍ਹਾ ਤਰਨਤਾਰਨ, ਜੋ ਕਿ ਚੋਹਲਾ ਸਾਹਿਬ ਦੇ ਕੋਲ ਪੈਂਦਾ ਹੈ। ਇੱਥੇ ਜੋ ਕੋਠੀ ਰੰਗ ਕੀਤੀ ਗਈ ਹੈ, ਇਸ ਦੇ ਵਿੱਚ ਫੋਰਐਵਰ ਕੰਪਨੀ ਦਾ Paint ਲੱਗਾ ਹੋਇਆ ਹੈ। ਜਿਹੜੀ ਬਾਲਟੀ ਤੁਹਾਨੂੰ ਸਕਰੀਨ ਤੇ ਦਿਖਾਈ ਦੇ ਰਹੀ ਹੈ, ਫੋਰਐਵਰ ਈਜ਼ੀ ਵਾਸ਼ ਇਸ ਦੀ ਵਰਤੋਂ ਕੀਤੀ ਗਈ ਹੈ। ਇਹ ਕੋਠੀ ਅੱਜ ਤੋਂ 3 ਸਾਲ ਪਹਿਲਾਂ ਰੰਗ ਕੀਤੀ ਗਈ ਸੀ, ਜੋ ਕਿ ਹੁਣ ਵੀ ਬਿਲਕੁਲ ਨਵੀਂ ਦਿਖਾਈ ਦੇ ਰਹੀ ਹੈ। ਇਸ ਰੰਗ ਦੀ ਮਨਿਆਦ 8 ਤੋਂ 10 ਸਾਲ ਦੀ ਹੁੰਦੀ ਹੈ ਅਤੇ ਜੋ ਇਹ ਡਿਜ਼ਾਈਨ ਤੁਹਾਨੂੰ ਦਿਖਾਈ ਦੇ ਰਿਹਾ ਹੈ, ਇਹ ਰਸਟਿਕ ਟੈਕਸਚਰ ਕੀਤਾ ਹੋਇਆ ਹੈ, ਜਿਸ ਦੀ ਮਨਿਆਦ ਬਹੁਤ ਜ਼ਿਆਦਾ ਹੁੰਦੀ ਹੈ। ਜੇਕਰ ਤੁਸੀਂ ਅੱਜ ਇਸ ਕੋਠੀ ਨੂੰ ਦੇਖੋਗੇ ਤਾਂ ਤੁਹਾਨੂੰ ਲੱਗੇਗਾ ਕਿ ਜਿਵੇਂ ਅੱਜ ਹੀ ਨਵੀਂ ਨਵੀਂ ਰੰਗ ਕੀਤੀ ਗਈ ਹੋਵੇ। ਇਸ ਕੋਠੀ ਉੱਤੇ ਬਹੁਤ ਹੀ ਸੋਹਣਾ ਕਲਰ ਕੰਬੀਨੇਸ਼ਨ ਕੀਤਾ ਗਿਆ ਹੈ। ਇਹ ਕੰਬੀਨੇਸ਼ਨ ਘਰ ਦੇ ਮਾਲਕ ਅਤੇ ਫੋਰਐਵਰ ਕੰਪਨੀ ਦੇ ਨਾਲ ਸਲਾਹ ਕਰਕੇ ਇਹ ਕੰਬੀਨੇਸ਼ਨ ਕੀਤਾ ਗਿਆ ਹੈ। ਜੇਕਰ ਤੁਸੀਂ ਵੀ ਆਪਣੇ ਘਰ ਨੂੰ ਵਧੀਆ ਤੇ ਮਜ਼ਬੂਤ ਰੰਗ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਪੰਨੂ ਪੇਂਟ ਸਟੋਰ, ਮੋੜ ਰੂੜੀ ਵਾਲਾ ਬਾਜ਼ਾਰ, ਚੋਹਲਾ ਸਾਹਿਬ, ਜ਼ਿਲ੍ਹਾ ਤਰਨਤਾਰਨ, 9878288660। ਧੰਨਵਾਦ।